ਤਾਂ ਸਤਾਰਾਂ ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ 9.5 ਤਾਂ ਕੋਈ ਲੰਕ ਦੇ ਕੇ ਪੂਰਾ ਪੂਰਾ ਬੱਚੇ ਛੱਡ ਕੇ ਗਈ ਵੀ ਆ ਵਿਆਹ ਕਰਾਈ ਬੈਠੀ ਐ ਜਿਵਾਕ ਜੰਮੀ ਬੈਠੀ ਐ ਅਸੀਂ ਤਾਂ ਇਹਨਾਂ ਦੇ ਨਾਲ ਹੀ ਆਗੇ ਜਥੇ ਬੰਦੀਆਂ ਨੇ ਖਟਾ ਉਹਦੇ ਨਾਲ ਕੋਈ ਲਾਇਕ ਨਹੀਂ ਹੈਗਾ ਉਸ ਕਹੀ ਜਾਂਦੀ ਆ ਉਹ ਹਾਂ ਉਹ ਤਾਂ ਉਹ ਤਾਂ ਜੀ ਬਹੁਤ ਕੁਛ ਕਰੋਗੀ ਮਾ ਹਾਂ ਉਹ ਤਾਂ ਬਹੁਤ ਕੁਛ ਕਰੋਗੀ ਅਸੀਂ ਤਾਂ ਜੀ ਇਹਨਾਂ ਨੇ ਮਾ ਕਰਾਂਗੇ ਜਿੱਥੇ ਬੰਦੀ ਰਹੇ ਜਿਵੇਂ ਕਰਨਗੇ ਉਹਵੇਂ ਹੋਵੇਂ ਹੋਊਗਾ ਜਿਵੇਂ ਜਦੋਂ ਇਹ ਛਤਾਰ ਨੂੰ ਪਹਿਣਦੇ ਉਦੋਂ ਹੀ ਛਤਾਰ ਹੋਊਗਾ ਉਹਨੂੰ ਅਸੀਂ ਕਹੀਓ ਮਾਂ ਮਣੀ ਨਹੀਂ ਤਲਾਕ ਉਹਦੇ ਨਾਲ ਹੋਇਆ ਵਾ 17 ਸਾਲ ਹੋ ਗਏ ਤੇ ਬਾਕੀ ਉਹਦੇ ਉਹਨੂੰ ਦੇ ਦੇਣੀ ਇਹ ਬੱਚੇ ਪੂਰਾ ਪੂਰਾ ਆ ਤਾਂ ਕੁੜੀ ਰੁੜੀ ਫਿਰਦੀ ਸੀ ਸਾਲ ਦੀ ਸੀ ਮੁੰਡਾ 2 ਸਾਲ ਦਾ ਇਹਨਾਂ ਨੂੰ ਮਰੀ ਵੀ ਹੈ ਸਾਡੇ ਨਾਲ ਉਹਦਾ ਕੋਈ ਇਲਾਕਾ ਦੇਗਾ ਨਹੀਂ ਮੇਰਾ ਭਰਾ ਸੀ ਅਸੀਂ ਦਸਤਵੰਦੀ ਦੇ ਨਾਲ ਆ ਜਿਵੇਂ ਕਰਨਗੇ ਅਸੀਂ ਉਵੇਂ ਕਰਾਂਗੇ ਕੋਈ ਕੋਸ਼ ਕਹੀ ਜਾਵੇ ਉਹ ਸਭ ਕੁਝ ਝੂਠ ਬੋਲ ਰਹੀ ਹੈ ਖਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ ਉਹਦੋਂ ਸੋਚਣਾ ਚਾਹੀਦਾ ਸੀ ਜਦੋਂ ਛੱਡ ਕੇ ਗਈ 2 ਸਾਲ ਦਾ ਮੁੰਡਾ ਸੀ ਉਹਦਾ ਦੀ ਮਾਤਾ ਕੀ ਨਿੱਕੇ ਨਿੱਕੇ ਹੁੰਦਿਆਂ ਨੇ ਛੱਡ ਗਈ ਸੀ ਇਹਦਾ ਪਾਲਣ ਪੋਸ਼ਣ ਜਿਹੜਾ ਇਹਨਾਂ ਦੀ ਦਾਦੀ ਤੇ ਇਹਨਾਂ ਦੇ ਚਾਚਾ ਜੀ ਨੇ ਹੋਰ ਪਰਿਵਾਰ ਨੇ ਇਹਨਾਂ ਦੇ ਫਾਦਰ ਸਾਹਿਬ ਨੇ ਬਹੁਤ ਔਖਾਂ ਨਾਲ ਜਿਹੜਾ ਕੀਤਾਗਾ ਅਸੀਂ ਇਹ ਕਹਿ ਸਕਦੇ ਹਾਂ ਵੀ ਇਹ ਧੰਨ ਦੇ ਤੱਕੜਿਆ ਜਿਨ੍ਹਾਂ ਨੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਔਖੇ ਟਾਈਮ ਤੇ ਛੱਡ ਕੇ ਵਾਗੀ ਇਹਨਾਂ ਨੂੰ ਜਦੋਂ ਅੱਜ ਉਹਦੇ ਮਨ 'ਚ ਲਾਲਚ ਜਾਗ ਗਿਆ ਤਾਂ ਉਹ ਕਹਿੰਦੀ ਹੈਗੀ ਵੀ ਹਾਂ ਮੈਂ ਇਹ ਮੇਰੇ ਬੱਚੇ ਆ ਉਹਦੇ ਦਿਨ ਉਹਨੂੰ ਆਪਣੇ ਬੱਚੇ ਦਿਸੇ ਨਹੀਂ ਹੈਗੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਤੇ ਸਰਕਾਰ ਪਪਾ ਭਾਰ ਹੁਈ ਫਿਰਦੀ ਐ ਨਾ ਉਹਦਾ ਸੰਸਕਾਰ ਕਰਵਾਉਣ ਨੂੰ ਅਸੀਂ ਇਹ ਮੰਨਦੇ ਆਂ ਵੀ ਇਹ ਤੇਰੇ ਵੀ ਉਹਨਾਂ ਦੀ ਖੜੀ ਕੀਤੀ ਹੋਈ ਐ ਛੋਡੇ ਚੈਨਲ ਦੇ ਜਰੀਏ ਸੀ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਆਂ ਵੀ ਪ੍ਰਸ਼ਾਸਨ ਨੇ ਇਹ ਜੀਆਂ ਗੱਲਾਂ ਤੋਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ ਉਹ ਤਾਂ 17 ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ ਸਾਡੇ ਨਾਲ ਤਾਂ ਕੋਈ ਲੱਗ ਦੇਗਾ ਨਹੀਂ ਕੋਹਰਾ ਪੋਹਰਾ ਬੱਚੇ ਛੱਡ ਕੇ ਗਈ ਵੀ ਆ ਵਿਆਹ ਕਰਾਈ ਬੈਠੀ ਐ ਜਿਬਾ ਕੋ ਜੰਮੀ ਬੈਠੀ ਹੈ ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ ਜਥੇ ਬੰਦੀਆਂ ਦੇ ਇਹ ਜੋ ਕੁਝ ਕਰਨਗੇ ਇਹ ਹੀ ਕਰਨਗੇ ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ ਉਸ ਕਹੀ ਜਾਂਦੀ ਆ ਉਹ ਹਾਂ ਉਹ ਤਾਂ ਉਹ ਤਾਂ ਜੀ ਬਹੁਤ ਕੁਝ ਕਰੂਗੀ ਹਣਾ ਕਾਉਂਟ ਜਾਰੀ ਕਰਤਾ ਖਾਤਾ ਜੀ ਹਾਂ ਉਹ ਤਾਂ ਬਹੁਤ ਕੁਝ ਕਰੂਗੀ ਅਸੀਂ ਤਾਂ ਜੀ ਇਹਨਾਂ ਦੇ ਮਾ ਕਰਾਂਗੇ ਜਥੇ ਬੰਦੀ ਦੇ ਜਿਵੇਂ ਕਰਨਗੇ ਉਹਵੇਂ ਉਹਵੇਂ ਹੋਊਗਾ ਜਿਵੇਂ ਜਦੋਂ ਇਹ ਸ਼ਿਸ਼ਕਾਰ ਨੂੰ ਕਹਿਣਗੇ ਉਦੋਂ ਹੀ ਸ਼ਿਸ਼ਕਾਰ ਹੋਊਗਾ ਉਹਨੂੰ ਅਸੀਂ ਕਹੀਓ ਮਾਂ ਬਣੀ ਨਹੀਂ ਹਾਂ ਮਾਵਣੀ ਨੇ ਜਦੋਂ ਹੁਣ ਉਹਨੇ ਤਲਾਕ ਤਲਾਕ ਉਹਦੇ ਨਾਲ ਹੋਇਆ ਵਾ 17 ਸਾਲ ਹੋ ਗਏ ਤੇ ਬਾਕੀ ਉਹਦੇ ਉਹਨੂੰ ਦਿਸੇ ਨਹੀਂ ਇਹ ਬੱਚੇ ਪੂਰਾ ਪੂਰਾ ਆ ਤਾਂ ਕੁੜੀ ਰੁੜੀ ਫਿਰਦੀ ਸੀ ਸਾਲ ਦੀ ਸੀ ਮੁੰਡਾ 2 ਸਾਲ ਦਾ ਸੀ ਉਹਦੇ ਉਹ ਕਿੱਧਰ ਗਈ ਸੀ ਜਿਹੜਾ ਮੀਡੀਆ ਦੇ ਵਿੱਚ ਪਹਿਲਾਂ ਗੱਲਾਂ ਸਾਹਮਣੇ ਪਰਿਵਾਰ ਕੋਲੋਂ ਦੱਸੀ ਗਈਆਂ ਤੇ ਮਾ ਆ ਜੀ ਮੋਟੋ ਜੀ ਕਿਵੇਂ ਦੇ ਦੇਗੇ ਸਾਡੇ ਵੱਲੋਂ ਤਾਂ ਮਰੀ ਵੀ ਆ ਨਾ ਉਹ ਸਾਡੇ ਵੱਲੋਂ ਤਾਂ ਉਹ ਮਰੀ ਵੀ ਐ ਸਾਡੇ ਨਾਲ ਉਹਦਾ ਕੋਈ ਇਲਾਗਾ ਦੇਗਾ ਨਹੀਂ ਮੇਰਾ ਭਰਾ ਸੀ ਅਸੀਂ ਦਸਤੇਬੰਦੀ ਦੇ ਨਾਲ ਆ ਜਿਵੇਂ ਕਰਨਗੇ ਅਸੀਂ ਓਵੇਂ ਕਰਾਂਗੇ ਕੋਈ ਕੁਛ ਕਹੀ ਜਾਵੇ ਉਹ ਸਭ ਕੁਝ ਝੂਠ ਬੋਲ ਰਹੀ ਹੈ ਅਖੀਰ ਤੇ ਕੀ ਕਹਿਣਾ ਚਾਹਣਾ ਤੁਸੀਂ ਇਸ ਮਾਮਲੇ ਨੂੰ ਲੈ ਕੇ ਜਿਹੜਾ ਸਾਹਮਣੇ ਆਏ ਮਿਲਿਆ ਅਸੀਂ ਤਾਂ ਜਥੇਬੰਦੀ ਨੂੰ ਬੇਨਤੀ ਕਰਦੇ ਆ ਵੀ ਉਹਨੂੰ ਇਨਸਾਫ ਦਿਵਾਇਆ ਜਾਵੇ ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ 17 ਸਾਲ ਹੋ ਗਏ ਗਈ ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ ਜੋ ਛੋਟੇ ਛੋਟੇ ਨੂੰ ਛੱਡ ਗਈ ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ ਚੋਂ ਦਾ ਇਸ ਤਰ੍ਹਾਂ ਉਹ ਦਾਵਾ ਕਰ ਰਹੀ ਹੈ ਕਿ ਸ਼ੁਭਕਰਨ ਦਾ ਸੰਸਕਾਰ ਹੋਣਾ ਚਾਹੀਦਾ ਸਾਨੂੰ ਕਿਸੇ ਟੀ ਵੀ ਕੋਈ ਲੋੜ ਨਹੀਂ ਹੈ ਉਹਦੀ ਮਿੱਟੀ ਨਾਲ ਰੋਲੀ ਜਾਵੇ ਇਸ ਤਰ੍ਹਾਂ ਅਸੀਂ ਨਹੀਂ ਮੰਨਦੇ ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨਾਂ ਇਨਸਾਫ ਨਹੀਂ ਮਿਲਦਾ ਉਹਦੋਂ ਸੋਚਣਾ ਚਾਹੀਦਾ ਸੀ ਜਦੋਂ ਛੱਡ ਕੇ ਗਈ ਦੋ ਸਾਲ ਦਾ ਮੁੰਡਾ ਸੀ ਉਹਦੋਂ ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ ਪਾਲਿਆ ਹੀ ਨਹੀਂ ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ ਉਹਦੋਂ ਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ ਪਰ ਸਾਹਮਣੇ ਜਿਹੜੀ ਤੁਹਾਡੇ ਘਰ ਵਾਲੀ ਦੱਸ ਰਹੀ ਕਿ ਮੈਂ ਏ ਕਰਨਜੀਤ ਦੀ ਵਾਈਫ ਆ ਤੇ ਮੇਰਾ 13 ਸਾਲ ਪਹਿਲਾਂ ਉਹਨਾਂ ਤਲਾਕ ਹੋਇਆ ਨਹੀਂ ਇਹ ਗੱਲ ਝੂਠ ਹੈ 17 ਸਾਲ ਹੀ ਹੋਇਆ ਕਦੇ ਤੁਹਾਨੂੰ ਮਿਲਿਆ ਹੋਗਾ ਨਹੀਂ ਜੀ ਦੋੜ ਮਾਰ ਮੁਰ ਕੇ ਆਈ ਨਹੀਂ ਕਿੰਨਾ ਟਾਈਮ ਹੋ ਗਿਆ ਤਲਾਕ 16 ਜਦੋਂ ਤੋਂ ਨਹੀਂ ਆਈ ਤੁਹਾਡੇ ਪਿੰਡੋਂ ਉਦੋਂ ਤੀਜੇ ਤੋਂ ਦਾ ਤਲਾਕ ਹੋਇਆ ਹੈਗਾ ਤੁਹਾਡੇ ਕੋਲ ਕੋਈ ਵਿੱਚ ਕੋਈ ਲਾਗਤਿਕ ਹੈਗਾ ਕਿ ਮੈਂ ਤੁਹਾਡੀ ਨਹੀਂ ਨਹੀਂ ਜੀ ਕੋਈ ਲਾਗਤਿਕ ਹੈ ਨੇ ਪਹਿਲੇਗਾ 13 ਸਾਲ ਦਾ ਝੂਠ ਮਾਰੇ ਤਲਾਕ ਘਟੋ ਘਟ 16 17 ਸਾਲ ਹੋ ਗਏ ਹੋ ਹੋਏ ਨੇ ਤਲਾਕ ਮੇਰੀ 60 ਸਾਲ ਦੀ ਉਮਰ ਹੋ ਗਈ ਇੱਥੇ ਰਹਿਣਾ ਇਹ ਸ਼ਿਕਰਾਾਂ ਚ ਇਕੱਠੇ ਆਂਗੇ ਛਕੇ ਆ ਤੇ ਮਤਲਬ ਛੋਟੇ ਛੋਟੇ ਸੀ ਰੋੜ-ਕੋੜ ਕੇ ਦਾਦੀ ਨੇ ਤੇ ਚਾਚੇ ਨੇ ਪਾਲੇ ਨੇ ਤੇ ਉਦੋਂ ਛੱਡ ਕੇ ਇਹਨਾਂ ਨੂੰ ਹੋਰ ਵਿਆਹ ਕਰਵਾ ਲਿਆ ਉਹਨੇ ਹੋਰ ਵਿਆਹ ਕਰਵਾ ਕੇ ਬੱਚੇ ਵੀ ਆ ਤੇ ਜੰਮੇ ਹੋਏ ਮਤਲਬ ਇਹ ਤਾਂ ਹੁਣ ਪ੍ਰਸ਼ਾਸਨ ਇਹ ਰਣਨੀਤੀਆਂ ਕਰਦਾਗਾ ਤੇ ਸਭ ਰੋਟੀਆਂ ਛੇਕ ਦਿਆ ਹੁਣ ਉਹ ਜਾਣ ਕੇ ਇਹ ਸਿੰਚ ਖੜੀ ਕਰਦੀ ਐ ਤੇ ਮਤਲਬ ਇਹਦਾ ਕੋਈ ਵਿੱਚ ਰੋਲ ਨਹੀਂ ਗੀ ਉਹ ਤਾਂ ਮਤਲਬ ਵਿਆਹ ਕਰਾ ਕੇ ਵੀ ਮਤਲਬ ਇਹ ਇਹਨਾਂ ਤੇ ਬੱਚਿਆਂ ਦਾ ਕੁਝ ਵੀ ਬਣ ਨਾ ਜਾਵੇ ਇਹ ਸਭ ਕੁਝ ਜਾਣ ਬੁੱਝ ਕੇ ਹੋ ਰਿਹਾ ਹੈ ਕਰਾ ਰਿਹਾ ਹੈ ਪ੍ਰਸ਼ਾਸਨ ਠੀਕ ਤੇ ਮਤਲਬ ਮੇਰੇ ਹੁੰਦੇ ਤਾਂ ਉਹ ਤਲਾਕ ਹੋਇਆ ਮੇਰੀ 60 ਸਾਲ ਦੀ ਉਮਰ ਹੋ ਗਈ ਮੈਂ ਇਸ ਦੇ ਚੰਗੀ ਤਰ੍ਹਾਂ ਜਾਣੂ ਆ ਤਲਾਕ ਕੋ ਕਹਿੰਦੇ ਉਹ ਵਿਆਹ ਕਰਵਾਇਆ ਬੱਚੇ ਰੁੜ ਕੁੜ ਕੇ ਮਸਾਂ ਪਾਲੇ ਨੇ ਦਾਦੀ ਨੇ ਤੇ ਚਾਚੇ ਨੇ ਮੈਂ ਇਹੀ ਕਹਣਾ ਵੀ ਪਰਿਵਾਰ ਦੇ ਦਸਤਨ ਮੁਤਾਬਕ 2007 ਚ ਉਹਨਾਂ ਦਾ ਤਲਾਕ ਹੋਇਆ ਜੀ ਜਿਹਦਾ ਸਮਾਂ ਬਣਦਾ 17 ਸਾਲ ਤੇ ਉਹ ਲੜਕਾ ਜਿਹੜਾ ਸੁਖਕਰਨ ਸਿੰਘ ਹੈ ਉਹਦੀ ਉਮਰ 21 ਸਾਲ ਬਣਦੀ ਹੈ ਯਾਨੀ ਕਿ ਉਹ ਬੱਚਾ ਵੀ 2-3 ਸਾਲ ਦਾ ਸੀ ਉਹਨੂੰ 3 ਸਾਲ ਦਾ ਸੋ ਇਸ ਕਰਕੇ ਵੀ ਕੋਰਟ ਦੇ ਵਿੱਚ ਤਲਾਕ ਹੋਇਆ ਪਰਿਵਾਰ ਦੇ ਦਸਤਨ ਮੁਤਾਬਕ ਸ੍ਰੀ ਸੀਤਾ ਜਦੋਂ ਇੱਥੇ ਪਿੰਡ ਚ ਆਉਂਦੇ ਜਾਂਦੇ ਕਦੇ ਉਹਨੂੰ 17 ਸਾਲ ਤੋਂ ਉਹਨੂੰ ਇੱਥੇ ਦੇਖਿਆ ਨਹੀਂ ਬੱਚੇ ਦਾਦੀ ਨੇ ਪਾਲਿਆ ਜੀ ਜਾਂ ਉਹਨਾਂ ਦੇ ਫਾਦਰ ਨੇ ਪਾਲਿਆ ਜੀ ਜਾਂ ਉਹਨਾਂ ਦੇ ਚਾਚੇ ਨੇ ਪਾਲੇ ਜਿਹੜੇ ਬੱਚੇ ਆ ਕਦੇ ਉਹ ਲੈ ਕੇ ਗਈਏ ਜਦੋਂ ਤਲਾਕ ਹੋਇਆ ਕਿਸੇ ਨਹੀਂ ਕਦੇ ਨਹੀਂ ਲੈ ਕੇ ਅਸੀਂ ਕਦੇ ਦੇਖਿਆ ਨਹੀਂ ਮੁੜ ਕੇ ਕੋਈ ਮੂੰਹ ਨਹੀਂ ਦੇਖਿਆ ਪਿੰਡ ਚ ਕਰਾਈ ਇਸ ਪਰਿਵਾਰ 'ਚ ਕਦੇ ਨਹੀਂ ਆਈ। ਨਹੀਂ ਅਸੀਂ ਪਿੰਡ ਦੇ ਕਿਸੇ ਨੇ ਵੀ ਨਹੀਂ ਦੇਖਿਆ ਕੋਈ ਵੀ ਨਹੀਂ ਕਹਿ ਗਿਆ ਤੁਹਾਨੂੰ ਜੀ। ਨਹੀਂ ਅਸਲ ਵਿੱਚ ਦਾਦੀ ਦੀ ਜੀ ਉਹਦੇ ਫਾਦਰ ਦੀ ਉਹਨਾਂ ਦੇ ਚਾਚਾ ਜੀ ਦੀ ਮੰਨੀ ਜਾਣੀ ਚਾਹੀਦੀ ਹੈ ਜੀ। ਇਹਨਾਂ ਦੀ ਇਹ ਵਾਰਸ ਨਹੀਂ ਅਸਲ ਵਿੱਚ ਪਿੰਡ ਨਾਲ ਖੜੇ ਇਹਨਾਂ ਦੇ ਜੀ। ਦੇਖੋ ਦਾਵਾ ਕਰੀ ਜਾਵੇ ਉਹ ਤਾਂ ਕੋਈ ਵੀ ਕਰੀ ਜਾਵੇ ਹੁਣ ਲਾਲਚ ਹਰੇਕ ਦੇ ਮਨ 'ਚ ਹੋਇਆ ਪਿਆ ਬਾਈ। ਇੱਥੇ ਅਸੀਂ ਤਾਂ ਦੇਖਿਆ ਨਹੀਂ ਵੀ ਇਹਦੀ ਮਾਤਾ ਕੀ ਨਿੱਕੇ ਨਿੱਕੇ ਹੁੰਦਿਆਂ ਨੂੰ ਛੱਡ ਗਈ ਸੀ ਇਹਦਾ ਪਾਲਣ ਪੋਸਣਾ ਜਿਹੜਾ ਇਹਨਾਂ ਦੀ ਦਾਦੀ ਤੇ ਇਹਨਾਂ ਦੇ ਚਾਚਾ ਜੀ ਨੇ ਹੋਰ ਪਰਿਵਾਰ ਨੇ ਇਹਨਾਂ ਦੇ ਫਾਦਰ ਸਾਹਿਬ ਨੇ ਬਹੁਤ ਔਖਾਂ ਨਾਲ ਜਿਹੜਾ ਕੀਤਾਗਾ। ਅਸੀਂ ਇਹ ਕਹਿ ਸਕਦੇ ਹਾਂ ਵੀ ਇਹ ਧੰਨੇ ਦੇ ਤਕੜੇ ਜਿਨ੍ਹਾਂ ਨੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਔਖੇ ਟਾਈਮ 'ਚ ਛੱਡ ਕੇ ਬਾਗੀ ਇਹਨਾਂ ਨੂੰ ਜਦੋਂ ਅੱਜ ਉਹਦੇ ਮਨ 'ਚ ਲਾਲਚ ਜਾਗਿਆ ਤਾਂ ਉਹ ਕਹਿੰਦੀ ਹੈਗੀ ਵੀ ਹਾਂ ਮੈਂ ਇਹ ਮੇਰੇ ਬੱਚੇ ਆ ਉਹਦੇ ਦੇ ਉਹਨੂੰ ਆਪਣੇ ਬੱਚੇ ਦਿਸੇ ਨਹੀਂ ਹੈਗੇ ਉਹ ਇੱਕ ਸੋਨੂੰ ਦਾਅਦ ਦੇ ਵੀ ਇਹ ਪ੍ਰਸ਼ਾਸਨ ਦੀ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਤੇ ਸਰਕਾਰ ਪੱਬਾਂ ਭਾਰ ਹੋਈ ਫਿਰਦੀਆਂ ਨੇ ਉਹਦਾ ਸੰਸਕਾਰ ਕਰਵਾਉਣ ਨੂੰ ਅਸੀਂ ਇਹ ਮੰਨਦੇ ਹਾਂ ਵੀ ਇਹ ਤੇਰੇ ਵੀ ਉਹਨਾਂ ਦੀ ਖੜੀ ਕੀਤੀ ਹੋਈ ਹੈ ਸੋਡੇ ਚੈਨਲ ਦੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਬੀ ਪ੍ਰਸ਼ਾਸਨ ਇਹੋ ਜਿਹੀਆਂ ਗੱਲਾਂ ਤੋਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ ਨਹੀਂ ਲੋਕਾਂ ਦੇ ਉਹਨਾਂ ਨੂੰ ਪਾਰੀ ਰੋਧ ਦਾ ਸਾਹਮਣਾ ਕਰਨਾ ਪਊ ਕਿਉਂਕਿ ਇੱਕ ਪਾਸੇ ਸਾਡੇ ਜਵਾਨ ਪਿੰਡ ਦੇ ਪੁੱਤ ਦੀ লাশ ਪਈ ਹੈ ਜਿਹੜੀ ਇਸ ਸਰਕਾਰ ਦੀਆਂ ਗੰਦੀਆਂ ਨੀਤੀਆਂ ਕਰਕੇ ਕੇਂਦਰ ਦੀ ਗੋਲੀ ਦਾ ਸ਼ਕਾਰ ਹੋਇਆਗਾ ਸਾਡਾ ਨੌਜਵਾਨ ਉਹਦੀ ਹਲੇ ਡੈੱਡ ਬੋਡੀ ਪਈ ਆ ਉਹ ਰਜਿੰਦਰਾ ਹਸਪਤਾਲ ਦੇ ਵਿੱਚ ਰੋਲ ਰਹੀ ਆ ਉਹਦਾ ਸੰਸਕਾਰ ਉਹਦੇ ਸਾਨੂੰ ਇਨਸਾਫ਼ ਦੇਣ ਦੀ ਬਜਾਏ ਇਹ ਸਾਰੀਆਂ ਇਹੋ ਜਿਹੀਆਂ ਧਿਰਾਕੜੀਆਂ ਕਰਦਿਆ ਪ੍ਰਸ਼ਾਸਨ ਦਾ ਕੰਮ ਹੁੰਦਾ ਪੈਂਤਰਾ ਖੇਡਣਾ ਇਹ ਹੁਣ ਸਾਰੇ ਪੰਤੜੇ ਇਹਨਾਂ ਨੇ ਖੇੜ ਕੇ ਦੇਖ ਲਏ ਇਹਨਾਂ ਕੋਲੇ ਆਖਰੀ ਹਥਿਆਰ ਬਚਿਆ ਸੀਗਾ ਉਸ ਹਥਿਆਰ ਨੂੰ ਵੀ ਇਹਨਾਂ ਨੇ ਸਾਡੇ ਸਾਹਮਣੇ ਕੱਢ ਲਿਆ ਅਸੀਂ ਫੇਰ ਥੋੜੇ ਚੇਤਾਵਨੀ ਦੇਣਾ ਚਾਹੁੰਦੇ ਹਾਂ ਥੋੜੇ ਚੈਨਲ ਦੇ ਰਾਹੀਂ ਵੀ ਪ੍ਰਸ਼ਾਸਨ ਆਵਦੀਆਂ ਹਰਕਤਾਂ ਤੋਂ ਇਹਨਾਂ ਤੋਂ ਬਾਜ਼ ਆ ਜੇ ਨਹੀਂ ਲੋਕਾਂ ਦੇ ਇਹਨਾਂ ਨੂੰ ਪਾਰੀ ਰੋਧਾ ਸਾਹਮਣਾ ਕਰਨਾ ਪਊ ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ ਪਲੀ ਸਰਕਾਰ ਹੈ ਪਪਾਪਾ ਰਹੀ ਫਿਰ ਦੀਆਂ ਸੰਸਕਾਰ ਕਰਵਾ ਉਹਨਾਂ ਸੰਸਕਾਰ ਇਹਦਾ ਉਦੋਂ ਤੱਕ ਨਹੀਂ ਹੁੰਦਾ ਜਦੋਂ ਤੱਕ ਉੱਥੇ ਬੈਠੀਆਂ ਲੜ ਰਹੀਆਂ ਜੱਥੇ ਬੰਦੀਆਂ ਗਈਆਂ ਉਹ ਇਨਸਾਫ ਉਹਨਾਂ ਨੂੰ ਮਿਲਦਾ ਨਹੀਂ ਹੈਗਾ ਤੇ ਉੱਥੇ ਲੱਗੇ ਮੋਰਚੇ ਕਿ ਸੋਵ ਕਰਨ ਦੇ ਨਾਲ ਜੁੜਿਆ ਹੋਇਆ ਉਥੋਂ ਦਾ ਮੋਰਚਾ ਵੀ ਹੈ ਉਥੋਂ ਦੇ ਆਗੂਆਂ ਨੇ ਸਾਰਾ ਕੁਝ ਦੇਖਣਾਗਾ ਉਸ ਹਿਸਾਬ ਨਾਲ ਉਹ ਹੈਂਡਲ ਕਰ ਰਹੇ ਆ ਇਸ ਕਰਕੇ ਸਰਕਾਰ ਇਹ ਗੱਲ ਭੁੱਲ ਜੇ ਵੀ ਉਹਨੂੰ ਬਿਨਾਂ ਇਨਸਾਫ ਦਿੱਤੇ ਹੋਏ ਉਹਦੇ ਤੇ ਪਰਚਾ ਦਰਜ ਕਰੇ ਜਿਹੜੇ ਜਿਹੜੇ ਉਥੇ ਦੋਸ਼ੀ ਆ ਉਹਨਾਂ ਦੇ ਪਰਚਾ ਦਰਜ ਕਰੇ ਤੋਂ ਬਿਨਾ ਇਹ ਮਸਲਾ ਜਿਹੜਾ ਨਹੀਂ ਨਿਬੜਨਾ ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹ ਜਿਹੀਆਂ ਹਰਕਤਾਂ ਤੋਂ ਬਾਜ਼ ਆਜੋ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਦੋਸ਼ੀਆਂ ਦੇ ਖਿਲਾਫ